ਪੰਜਾਬ ਦੇ ਖੰਨਾ ਜ਼ਿਲ੍ਹੇ ਦੇ ਮਲੋਦ ਇਲਾਕੇ ਵਿੱਚ ਇੱਕ ਔਰਤ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਔਰਤ ਤਿੰਨ ਬੱਚਿਆਂ ਦੀ ਮਾਂ ਸੀ ਜਿਸਤੇ ਪਿੰਡ ਚ ਕਈ ਸਾਲਾਂ ਤੋਂ ਰਹਿ ਰਹੇ ਪ੍ਰਵਾਸੀ ਮਜ਼ਦੂਰ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ। ਮ੍ਰਿਤਕਾ ਦੀ ਪਛਾਣ ਸਤਪਾਲ ਕੌਰ ਵਾਸੀ ਸਿਆੜ ਵੱਜੋ ਹੋਈ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਕੇ ਐਫ ਆਈ ਆਰ ਦਰਜ ਕਰ ਲਈ ਹੈ। ਇਸ ਦੇ ਨਾਲ ਹੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਖੰਨਾ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਮਿਤਕਾ ਤਿੰਨ ਬੱਚਿਆਂ ਦੀ ਮਾਂ ਸੀ ਪਰਿਵਾਰ ਚਲਾਉਣ ਵਿੱਚ ਉਹ ਆਪਣੇ ਪਤੀ ਦੀ ਵੀ ਮਦਦ ਕਰਦੀ ਸੀ ਦੱਸਿਆ ਜਾ ਰਿਹਾ ਹੈ ਕਿ ਬਬਲੂ 1995 ਤੋਂ ਪਿੰਡ 'ਚ ਰਹਿ ਰਿਹਾ ਸੀ ਉਹ ਮਕਾਨ ਮਾਲਕ ਲਈ ਕੰਮ ਕਰਦਾ ਸੀ ਸਤਪਾਲਕੌਰ ਮਨਰੇਗਾ ਵਿੱਚ ਕੰਮ ਕਰਦੀ ਸੀ ਦੋਵਾਂ ਦੀ ਜਾਣ ਪਛਾਣ ਕਰੀ ਤਿੰਨ ਸਾਲ ਪਹਿਲਾਂ ਹੋਈ ਸੀ ਜਿਸ ਕਾਰਨ ਬਬਲੂ ਕਦੇ-ਕਦੇ ਉਸਤੇ ਕਰ ਵੀ ਜਾਂਦਾ ਰਹਿੰਦਾ ਸੀ ਦੋਵਾਂ ਵਿਚਾਲੇ ਪ੍ਰੇਮ ਸੰਬੰਧਾਂ ਦੀ ਵੀ ਚਰਚਾ ਸੀ ਕਿਸੇ ਗੱਲ ਨੂੰ ਲੈ ਕੇ ਉਹਨਾਂ ਦੀ ਆਪਸੀ ਹਾਈ ਹੋ ਗਈ ਸਤਪਾਲ ਕੋਰ ਨੇ ਵੀਰਵਾਰਾਤ ਕਰੀ 8 ਵਜੇ ਆਪਣੇ ਪਰਿਵਾਰ ਨਾਲ ਡਿਨਰ ਕੀਤਾ ਜਿਸ ਤੋਂ ਬਾਅਦ ਬਬਲੂ ਨੇ ਗੱਲ ਕਰਨ ਦੇ ਬਹਾਨੇ ਸਤਪਾਲ ਕੋਰ ਨੂੰ ਘਰੋਂ ਬਾਹਰ ਬੁਲਾ ਲਿਆ ਜਿਸ ਤੋਂ ਬਾਅਦ ਉਸ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਕਿ ਕੱਲ ਰਾਤ ਥੈਟ ਇਜ਼ 5 ਸਤੰਬਰ ਨੂੰ ਮਲਾੜ ਏਰੀਆ ਦੇ ਵਿੱਚ ਸੀਆਰਡ ਪਿੰਚ ਇੱਕ ਲੇਡੀ ਦੀ ਕਤਲ ਹੋਇਆ ਸੀਗਾ ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਮਿਲਿਆ ਸੀਗਾ ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਨਾਲੇ ਜੋ ਐਥੀਚੂ ਮਲੋਦ ਸਤਨਾਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸਰਵਜਿੰਦਰ ਜੀ ਉਹਨਾਂ ਦਾ ਟੀਮ ਇਮੀਡੀਏਟਲੀ ਉਥੇ ਮੂਵ ਕਰਾਇਆ ਗਿਆ ਸੀ ਔਰ ਉਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ ਜੋ ਪਿੰਡ ਵਾਸੀ ਹੈਗੇ ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਅ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿੰਨੇ ਕੀਤੀ ਸੀ ਜੀ ਜਿਨ੍ਹਾਂ ਦੀ ਡੈਥ ਹੋਈ ਸੀਗੀ ਉਹ ਲੇਡੀ ਦਾ ਨਾਮ ਹੈਗਾ ਸਰਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ ਇਹਦਾ ਨਾਮ ਹੈਗਾ ਬਬਲੂ ਯਾਦਵ ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ ਲੇਕਿਨ ਤਦ ਤੱਕ ਜਿੱਦੇ ਜਦੋਂ ਕਤਲ ਕਰਕੇ ਇਹ ਪੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਘਟਨਾ ਦੇ 6 ਘੰਟੇ ਦੇ ਅੰਦਰ ਅੰਦਰ ਹੀ ਜੋ ਪੁਲਿਸ ਦਾ ਟੀਮ ਉਸ ਵੇਲੇ ਜਦੋਂ ਮੌਜੂਦ ਸੀਗੇ ਉਹਨੇ ਇਹਨਾਂ ਨੂੰ ਅਰੈਸਟ ਕੀਤਾ ਮਲੋਧ ਜੋ ਬਸ ਸਟੈਂਡ ਹੈਗੇ ਉਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ ਇਹ ਬਿਹਾਰ ਭਜਣ ਦੇ ਯੋਜਨਾ ਦੇ ਵਿੱਚ ਸੀਗਾ ਉਸੇ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਇਹਨਾਂ ਦਾ ਕਤਲ ਕੀਤਾ ਬੇਸਿਕਲੀ ਇਹ ਛੇ ਕਮੈਨ ਇਹ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਮਲੋਧ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ ਇਸਤਪਾਲ ਗੌਰ ਔਰ ਜੋ ਬਬਲੂ ਯਾਦਵ ਹੈਗੇ ਔਰ ਇਹਦੇ ਵਿੱਚ ਇਹਨਾਂ ਦੀ ਆਪਸ ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ ਉਹ ਇਹਨਾਂ ਦੇ ਖਿਲਾਫ ਸੀਗੇ ਤੋਂ ਇਹਨੇ ਨਾ ਵਾਸਤੇ ਆਬਜੈਕਟ ਕੀਤਾ ਮਨਾ ਕੀਤਾ ਤਾਂ ਫਿਰ ਇਹਨੇ ਆਪਣੀ ਰਿਲੇਸ਼ਨ ਨੂੰ ਬੰਦ ਕਰ ਦਿੱਤਾ ਸੀਗਾ ਔਰ ਪਿਛਲੇ 6 ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੀ ਆਪਸੀ ਇੱਕ ਰਿਲੇਸ਼ਨ ਦੇ ਬਾਰੇ ਤਾਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਹਨੂੰ ਬਾਹਰ ਕੱਢ ਦਿੱਤਾ ਸੀਗਾ ਲੇਕਿਨ ਕੱਲ ਸ਼ਾਮੀ ਇਹਨਾਂ ਦੀ ਆਪਸ ਵਿੱਚ ਗਲਬਤ ਹੋਈ ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ ਔਰ ਜਦੋਂ ਇਹਨੇ ਇੱਥੇ ਆਏ ਇਹਨਾਂ ਦੀ ਆਪਸ ਵਿੱਚ ਕੋਈ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਔਰ ਉਹਨੇ ਫਿਟ ਆਫ ਦਿਰੇਜ ਦੇ ਵਿੱਚ ਆ ਕੇ ਇਹਨੂੰ ਸਤਪਾਲ ਗੌਰ ਨੂੰ ਮਾਰ ਦਿੱਤਾ ਉਹਨਾਂ ਨੂੰ ਗਲਾ ਘੁੱਟ ਕੇ ਇਹਨੇ ਨੇ ਮਾਰਿਆ ਸੀਗਾ ਤੋ ਅਭੀ ਅਸੀਂ ਨੇ ਨਦੋ ਅਰੈਸ ਕੀਤੀ ਹੈ ਜੀ ਇਹ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨ ਨੂੰ ਅਸੀਂ ਤਫ਼ਤੀਸ਼ ਦੌਰਾਨ ਚੈੱਕ ਕਰ ਲਾਂਗੇ ਜੀ ਨਹੀਂ ਜੀ ਹੁਣ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੇ ਉਹਦੇ ਵਿੱਚ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਰਿਕਾਰਡ ਹੈ ਨਹੀਂ ਕਿੰਨੀ ਕੇਜ ਹੈ ਮੈਡਮ ਮੈਰਿਡਨ ਮੈਰਿਡਨ ਨਹੀਂ ਹੀ ਇਜ਼ ਅਰਾਊਂਡ ਆਈ ਥਿੰਕ 40 ਦੀ ਹੈਗੀ ਜੀ 40 ਸਾਲ ਦੇ ਹੈਗੇ ਜੀ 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 ਉਥੇ ਕੰਮ ਕਰਦਾ ਸੀਗਾ ਜੀ ਇਹ ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਕਰ ਦੇ ਵਿੱਚ ਔਰ ਜੋ ਆਪਣੇ ਵਿਕਟਿਮ ਹੈਗੀ ਆ ਉਹ ਉਥੇ ਉਸੇ ਕਰ ਦੇ ਵਿੱਚ ਕੰਮ ਕਰਦਾ ਸੀ ਇਹ ਆਲਰੇਡੀ ਮੈਰਿਜ ਸੀ ਮੈਡਮ ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ ਉਦੋਂ ਫਾਰਮ ਵੀ ਉਹਦਾ ਪਿੱਛੇ ਬਿਹਾਰ ਚ ਹੀ ਹੋਣਾ ਪਬਲੀ ਉਹਨਾਂ ਦੇ ਬਿਹਾਰ ਚ ਸੀ ਜੀ ਪਿੱਛੇ ਨਹੀਂ ਮਲੋਦ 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 ਦੀ ਬਸ ਸਟੈਂਡ ਤੋਂ ਮਲੋਦ ਦੇ ਬਸ ਸਟੈਂਡ ਤੋਂ ਹਾਂਜੀ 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 ਉਹ ਕੋਸ਼ਿਸ਼ ਕਰ ਰਿਹਾ ਸੀਗਾ ਕਿ ਬਾਹਰ ਭਜਣ ਦਾ ਕੋਈ ਸੀਗਾ 1 ਕੋਈ ਸੀਗਾ ਜੀ 1 ਕੋਈ ਸੀਗਾ ਬੰਦਾ ਹੀ ਕੋਈ ਸੀ ਹਾਂਜੀ ਹਾਂਜੀ ਇਹਨਾਂ ਦੀ ਪਹਿਲੀ ਵੀ ਇਹਨਾਂ ਦੀ ਯਾਰੀ ਦੋਸਤੀ ਸੀਗੀ ਤੋ ਫਿਰ ਉਹਨੇ ਉਸੇ ਹਿਸਾਬ ਨਾਲ ਮਿਲੇ ਸੀ ਤੋ ਫਿਰ ਆਪਸ ਵਿੱਚ ਉਹਨਾਂ ਦੀ ਝਗੜਾ ਹੋ ਗਿਆ ਤੋ ਫਿਰ ਝਗੜੇ ਦੇ ਵਿੱਚ ਉਹਨੂੰ ਮਾਰਤਾ